ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ। ਇਲੈਕਸ਼ਨ ਸੀਗੀ।
ਜੀ ਸਰ।
ਠੀਕ ਹੈ, ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ AMRITSAR ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ, ਠੀਕ ਹੈ ਨਾ? ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ। ਇਲੈਕਸ਼ਨ ਸੀਗੀ।
ਜੀ ਸਰ।
ਠੀਕ ਹੈ, ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ AMRITSAR ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ, ਠੀਕ ਹੈ ਨਾ? ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ। ਇਲੈਕਸ਼ਨ ਸੀਗੀ।
ਜੀ ਸਰ।
ਠੀਕ ਹੈ, ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ AMRITSAR ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ, ਠੀਕ ਹੈ ਨਾ? ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ। ਇਲੈਕਸ਼ਨ ਸੀਗੀ।
ਜੀ ਸਰ।
ਠੀਕ ਹੈ, ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ AMRITSAR ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ, ਠੀਕ ਹੈ ਨਾ? ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ। ਇਲੈਕਸ਼ਨ ਸੀਗੀ।
ਜੀ ਸਰ।
ਠੀਕ ਹੈ, ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ AMRITSAR ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ, ਠੀਕ ਹੈ ਨਾ?
ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ। ਇਲੈਕਸ਼ਨ ਸੀਗੀ।
ਜੀ ਸਰ।
ਠੀਕ ਹੈ, ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ AMRITSAR ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ, ਠੀਕ ਹੈ ਨਾ? ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ। ਇਲੈਕਸ਼ਨ ਸੀਗੀ।
ਜੀ ਸਰ।
ਠੀਕ ਹੈ, ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ AMRITSAR ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ, ਠੀਕ ਹੈ ਨਾ? ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ। ਇਲੈਕਸ਼ਨ ਸੀਗੀ।
ਜੀ ਸਰ।
ਠੀਕ ਹੈ, ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ AMRITSAR ਦੇ ਲੋਕ ਡਿਵੈਲਪਮੈਂਟ ਦੀ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ AMRITSAR ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ, ਠੀਕ ਹੈ ਨਾ?